ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਅਸੀਂ ਆਏ ਜੀ ਸਮਾਧਾਂ ਤੇ ਮੱਥਾ ਟੇਕਣ, ਪਾਠ ਰਖਾਇਆ ਮੈਂ ਤੇ ਬਰਾੜ ਸਾਹਿਬ ਤੇ ਮਾਮੇ ਵਰਗੇ ਸਾਰੇ ਫੈਮਿਲੀ, ਮਾਮੀ ਵਰਗੀਆਂ। ਤੇ ਹੁਣ ਜਾ ਕੇ ਮੱਥਾ ਟੇਕਦੇ ਆਂ ਤੇ ਜਿਹੜਾ ਪਾਠ ਹੈ ਉਹਦੀ ਸ਼ੁਰੂਆਤ ਕਰਦੇ ਆਂ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਣ ਜੀ। ਅੱਜ ਦਾ ਦਿਨ ਤੁਹਾਡੇ ਸਾਰਿਆਂ ਲਈ ਬਹੁਤ ਵਧੀਆ ਹੋਵੇ। ਬਹੁਤ ਬਹੁਤ ਧੰਨਵਾਦ। ਬਾਕੀ ਹੁਣ ਬਰਸੀ ਵੀ ਆ ਰਹੀ ਹੈ, ਤਾਂ ਕਰਕੇ ਸਾਰਾ ਕੁਝ ਲੱਗਣਾ ਸ਼ੁਰੂ ਹੋ ਗਿਆ ਪਹਿਲਾਂ ਹੀ, ਝੂਲੇ ਝਾਲੇ।
ਮਾਮਾ ਬੈਠੇ ਜੀ ਨੰਬਰਦਾਰ।
ਹੋਰ ਮਾਮਾ ਜੀ ਤਕੜੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ। ਵਾਹ ਜੀ ਵਾਹ, ਪੂਰੇ ਹੱਥ ਬੰਦੇ।
ਠੀਕ ਠਾਕ ਹੋ?
ਹਾਂਜੀ, ਪੂਰੇ ਵਧੀਆ ਜੀ।
ਚਲੋ ਬਾਬੇ ਟਹਿਲ ਦੱਸਦੇ ਆਏ ਸੀ ਅੱਜ।
ਹਾਂ, ਸਹੀ ਗੱਲ ਹੈ। ਤੇ ਬਾਕੀ ਹੁਣ ਬਰਸੀ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਚੱਲ ਰਹੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ।
ਪੂਰੀਆਂ ਹੀ ਪੂਰੀਆਂ, ਉਧਰ ਮੇਲਾ ਲੱਗ ਰਿਹਾ ਦੇਖੋ।
ਹਾਂ, ਸਹੀ ਗੱਲ ਹੈ ਜੀ। ਠੀਕ ਹੈ ਜੀ। ਅਸੀਂ ਹੁਣ ਹੈਗੇ ਆ ਜੀ ਕਾਸ਼ਦੀਪ ਦੀ ਜਿਹੜੀ ਪਿੰਡ ਵਾਲੀ ਵਰਕਸ਼ਾਪ ਹੈ, ਜਿੱਥੇ ਮਤਲਬ ਸ਼ਟਰਿੰਗ ਦਾ ਸਮਾਨ ਆ ਸਾਰਾ ਉੱਥੇ। ਤੇ ਇੱਦੋਂ ਜਿਹੜੀ ਕਾਸ਼ਦੀਪ ਦੀ ਮੇਨ ਦੁਕਾਨ ਬਣ ਰਹੀ ਹੈ ਆਪਣੇ ਅੱਡੇ ਦੇ ਉੱਤੇ, ਉੱਥੇ ਜਾਵਾਂਗੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵੱਡੇ ਪੱਧਰ 'ਤੇ ਕਾਸ਼ਦੀਪ ਨੇ ਕੰਮ ਕਰਿਆ। ਇੱਥੇ ਵੀ ਖੈਰ ਸਮਾਨ ਤਾਂ ਕਾਸ਼ਦੀਪ ਬਹੁਤ ਰੱਖੀ ਬੈਠਾ ਹੈ, ਪਰ ਜਿਹੜੀ ਪ੍ਰੋਪਰ ਦੁਕਾਨ ਨਵੀਂ ਵੱਡੇ ਲੈਵਲ 'ਤੇ ਬਣ ਰਹੀ ਹੈ, ਉਹ 'ਚ ਹੋਰ ਵੀ ਮੈਨੂੰ ਲੱਗਦਾ 8-10 ਲੱਖ ਦਾ ਸਮਾਨ ਇਹਨਾਂ ਨੇ ਪਾਉਣਾ ਹੈ, ਤੇ ਉਹ ਵੀ ਤੁਹਾਨੂੰ ਜਾ ਕੇ ਦਿਖਾਉਣਾ ਮੈਂ। ਆ ਜਾਓ ਕਰਾਂ ਚੱਲਦੇ ਹਾਂ। ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਜੀ ਕਾਸ਼ਦੀਪ ਦੀ ਦੁਕਾਨ 'ਤੇ ਜਿਹੜੀ ਤਿਆਰ ਹੋ ਰਹੀ ਹੈ। ਤੇ ਜਿਵੇਂ ਆਖਦੇ ਸੀ ਨਾ ਵੀ ਕਈ ਆਖੀ ਨੇ ਕਾਛੀ ਦੇ ਵਿਆਹ ਵਾਲਾ ਵੀ ਗੱਪ, ਉਹ ਵੀ ਸੱਚ ਹੈ ਤੇ ਦੁਕਾਨ ਵਾਲਾ ਵੀ ਸੱਚ ਆ, ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਕਾਸ਼ਦੀਪ ਦੀ ਸ਼ਟਰਿੰਗ ਵਾਲੀ ਦੁਕਾਨ ਇੱਥੇ ਹੋਣੀ ਹੈ। ਦੇਖ ਲਓ, ਪੂਰਾ ਵੱਡਾ ਬਣਾ ਰੱਖਿਆ ਇਹਨੇ ਗੈਰਜ। ਵਾਹ ਜੀ ਵਾਹ। ਤੇ ਬਰਾੜ ਸਾਹਿਬ, ਕਦੋਂ ਤੱਕ ਸ਼ੁਰੂ ਕਰ ਦੋਗੇ ਫਿਰ?
ਬਸ ਹਜੇ ਲੱਗੂਗਾ ਟਾਈਮ ਥੋੜ੍ਹਾ ਜਿਹਾ।
ਕਿੰਨਾ, ਮਹੀਨਾ ਦੋ ਮਹੀਨੇ
4-5 ਮਹੀਨੇ ਲੱਗ ਜਾਣੇ।
ਲੱਗ ਜਾਣਗੇ?
ਹਾਂਜੀ, ਪੂਰਾ ਤੁਸੀਂ ਦੇਖ ਹੀ ਸਕਦੇ ਹੋ।
ਪੂਰਾ ਤਕੜਾ ਕੰਮ ਕਰਨਾ ਹੈ। ਚਲੋ ਹਾਂ, ਨੌਜਵਾਨ ਰੈਸਟ ਕਰ ਰਹੇ ਨੇ ਸਾਡੇ।
ਬਾਕੀ ਤੁਹਾਨੂੰ ਮਿਸਤਰੀ ਸਾਹਿਬ ਨਾਲ ਮਿਲਾ ਦਿੰਦੇ ਆ, ਠੇਕੇਦਾਰ ਸਾਹਿਬ ਨਾਲ।
ਕਿੱਥੇ ਹੈ?
ਉਹ ਆਉਂਦੇ ਸਾਹਮਣੇ, ਉਹ ਸਰਦਾਰ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਉਹਨਾਂ ਨੂੰ ਥੋੜ੍ਹਾ ਵੱਧ ਜਾਣਕਾਰੀ ਹੈ ਮੇਰੇ ਨਾਲੋਂ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਹੋਰ ਜੀ ਤਕੜੇ ਹੋ?
ਵਧੀਆ ਵਧੀਆ, ਆਪਣਾ ਸੁਣਾਓ।
ਹੋਰ ਠੀਕ ਹੈ ਸਾਰੇ ਘਰੇ?
ਵਧੀਆ ਵਧੀਆ, ਸਾਰੇ ਵਧੀਆ ਮਾਲਕ।
ਚਲੋ ਚੰਗੀ ਗੱਲ ਹੈ। ਕਾਛੀ ਦਾ ਹੋ ਗਿਆ ਗੈਰ ਤਿਆਰ?
ਚਲੋ, ਤੇ ਕਿੱਥੋਂ ਦੀ ਜਾਊਗੀ ਬਾਉਂਡਰੀ ਇਹਦੀ? ਸਾਰਾ ਥਾਂ
ਬਾਉਂਡਰੀ ਹੈਗਾ ਆਪਣੀ ਸਾਰੀ ਬਾਉਂਡਰੀ ਬਾਉਂਡਰੀ ਆ।
ਸਾਰੀ? ਅੱਛਾ, ਸਾਰਾ ਕਾਸ਼ ਦੀ ਬਲੈਂਡਰ ਹੀ ਆਊਗਾ।
ਹਾਂ।
ਬਹੁਤ ਹੈ। ਹੋਰ ਜੀ ਠੇਕੇਦਾਰ ਸਾਹਿਬ ਤਕੜੇ ਹੋ? ਸਤਿ ਸ਼੍ਰੀ ਅਕਾਲ ਜੀ। ਕਿੰਨੇ ਦਿਨਾਂ 'ਚ ਹੋ ਤਿਆਰ ਸਾਰਾ ਆਹ ਜੀ
ਇਹ ਬਸ ਇਕੱਲਾ ਸ਼ੈੱਡ ਹੀ ਲਾਉਣਾ ਆ ਰਹਿ ਗਿਆ।
ਸ਼ਟਰ ਬਸ?
ਆ ਬਾਕੀ ਸਾਰਾ ਇੱਧਰ ਹੀ ਤਿਆਰ।
ਤੇ ਅੱਗੋਂ ਓਪਨ ਹੀ ਰੱਖਣਾ?
ਨਹੀਂ, ਇਹਦੇ ਵਿੱਚ ਉੱਥੇ ਇੱਕ ਪਾਉਣਾ ਸ਼ੈੱਡ, ਇੱਕ ਸ਼ੈੱਡ ਇਹਦੇ ਉੱਤੇ ਹੋਰ ਇੱਥੇ ਪਾਉਣਾ ਮਸ਼ੀਨ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਜਾਲੀ ਦੇ ਜਿਵੇਂ ਮੰਗ ਹੋਈ ਕਰੀ ਚੱਲਾਂਗੇ।
ਹਾਂਜੀ ਹਾਂਜੀ ਹਾਂਜੀ। ਤੇ ਉਧਰ ਕੀ ਹੋਊ ਕਾਚੀ?
ਸਾਰੀਆਂ ਦੁਕਾਨਾਂ
ਉੱਪਰ ਆ
ਅੱਛਾ, ਕਾਰ ਵਾਸਤੇ ਆ?
ਨਹੀਂ ਆ ਰੇਖਾ
ਅੱਛਾ, ਆ ਰਹੇ ਆ ਰਹੇ ਆ ਰਹੇ, ਠੀਕ ਆ ਰਹੇ ਵਾਸਤੇ ਹੈ।
ਆਰੇ ਆਰੇ ਵਾਲਾ ਇੱਧਰ ਪਹਿਲਾਂ ਸੀਗਾ, ਹੁਣ ਇੱਧਰ ਆ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਆਰੇ ਵਾਲੇ ਵੀ ਨਾਲ ਆ ਜਾਊਗਾ। ਤੇ ਥੋੜ੍ਹੀ ਰੋਡ ਤੋਂ ਮਤਲਬ ਸਾਹਮਣੇ ਰੋਡ ਆ ਗਈ ਜਿਹੜੀ ਹੈਗੀ ਆਪਣੀ ਡੱਬ ਵਾਲੀ ਤੋਂ ਹਬੋਰ ਰੋਡ, ਉਹਦੇ ਉੱਤੇ ਹੀ ਹੈ। ਤੇ ਸਿੱਧੂ ਸ਼ਟਰਿੰਗ ਸਟੋਰ। ਠੀਕ ਹੈ। ਲੈ ਸੰਗੀ ਕਾ ਇਹਨਾਂ ਕਿਹੜਾ ਕੰਮ ਕਰਨਾ ਕਿ ਨਹੀਂ ਵੀ?
ਨਹੀਂ ਨਹੀਂ, ਇੱਥੇ ਸ਼ਟਰ ਲੱਗਾ ਸਰ, ਚੱਕ ਲਿਆਉਣਾ ਸਮਾਨ।
ਹਾਂ, ਬਸ ਸਹੀ ਹੈ। ਚਲੋ ਵਧਾਈਆਂ ਦਿਓ ਯਾਰ ਕਾਸ਼ਦੀਪ ਨੂੰ ਸਾਰੇ। ਮੁੰਡੇ ਦਾ ਵਿਆਹ ਵੀ ਆ ਗਿਆ ਤੇ ਬਾਕੀ ਆਏ ਆ ਵੀ ਚਲੋ ਸ਼ਟਰਿੰਗ ਦਾ ਕੰਮ ਵੀ ਸ਼ੁਰੂ ਹੋ ਗਿਆ ਕਿ ਨਹੀਂ?
ਨਹੀਂ ਯਾਰ, ਆਪਾਂ ਨੂੰ ਤਾਂ ਵਧਾਈਆਂ ਦੇਈ ਜਾਂਦੇ ਹਾਂ, 8 ਸਾਲ ਹੋ ਗਏ।
ਚੰਗੀ ਗੱਲ ਹੈ। ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
2017 ਦੇ ਮਾਲ ਦਿੱਤਾ ਇਹਦੇ ਡੈਡੀ ਨੂੰ ਆਪਾਂ, ਉਦੋਂ ਬਾਅਦ ਵਧਾਈ ਚੱਲਦੇ ਹਾਂ ਬਸ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ, ਵਾਹ ਜੀ ਵਾਹ। ਬਾਕੀ ਪਿੰਡ ਵਾਲੇ ਕਾਸ਼ਦੀਪ ਤੇਰੀ ਪੂਰੀ ਸਪੋਰਟ ਕਰਨਗੇ ਯਾਰ, ਠੀਕ ਹੈ, ਪਰਵਾਹ ਨਾ ਮੰਨੀ ਕਿਸੇ ਗੱਲ ਦੀ। ਹੁਣ ਤੁਹਾਨੂੰ ਮਿਲਾਉਣ ਲੱਗੇ ਠੇਕੇਦਾਰ ਸਾਹਿਬ ਨੇ, ਜਿਨ੍ਹਾਂ ਨੇ ਮਤਲਬ ਇਹ ਵੀ ਪਾਇਆ ਤੇ ਇਹਨਾਂ ਨੇ ਕੋਠੀਆਂ ਬਹੁਤ ਪਾਈਆਂ ਗਈਆਂ ਪੂਰੇ ਮਤਲਬ ਆਪਣੇ ਏਰੀਏ ਦੇ ਕਹਿੰਦੇ ਕਹਾਉਂਦੇ ਬੰਦੇ, ਤੇ ਬੜਾ ਲੰਬੇ ਟਾਈਮ ਤੋਂ ਇਹ ਕੰਮ ਕਰਦੇ ਆ ਰਹੇ ਨੇ। ਕਿਹੜੇ ਸੰਨ 'ਚ ਲੱਗੇ ਸੀ ਪਹਿਲੇ ਸ਼ੁਰੂਆਤ ਆਪਾਂ ਕਰੀ ਸੀ?
ਸੰਨ 75 ਤੋਂ ਜੀ, 1975 ਤੋਂ।
ਸਨ 1975 ਤੋਂ। ਵਾਹ ਜੀ, ਬਹੁਤ ਟਾਈਮ ਹੋ ਗਿਆ ਜੀ।
ਹਾਂਜੀ, ਕੰਮ ਸਿੱਖ ਕੇ ਆ ਗਏ ਸੀ।
ਨਹੀਂ, ਵਧੀਆ ਗੱਲ ਹੈ ਜੀ। ਉਹ
ਹਾਂ, 14 ਸਾਲ ਦਾ ਕੰਮ ਸਿੱਖ ਕੇ ਆ ਗਿਆ ਸੀ। ਉਸ ਤੋਂ ਬਾਅਦ ਇੱਥੇ ਕਰਿਆ, ਫਿਰ ਸੰਗਰੂਰ ਮਿਲਕ ਪਲਾਂਟ 80 ਤੋਂ ਲੈ ਕੇ 84 ਤਾਈਂ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਵਾਹ ਜੀ ਵਾਹ।
ਚਾਰ ਵਾਰੀ ਛਾਉਣੀ 'ਚ ਕੰਮ ਕਰਿਆ ਬਠਿੰਡੇ, ਜਿਹੜੇ ਹੁਣ ਵੱਡੇ ਗੇਟ ਬਣੇ ਆ ਨਾ ਹਾਈਵੇ 'ਤੇ 12 ਗੇਟ, ਉਹ 2013 ਤੋਂ ਲੈ ਕੇ 2017 ਤਾਈਂ ਆਪਣੇ ਬਣੇ ਆ ਸਾਰੇ।
ਹਾਂਜੀ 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 ਹਾਂਜੀ। ਤੇ ਜਿਵੇਂ ਜੀ ਅੱਜ ਕੱਲ੍ਹ ਚੱਲਦੇ ਆ ਦਰਵਾਜ਼ੇ ਬਣਾਉਂਦੇ ਲੋਕ ਬਾਹਰ, ਤਾਂ ਉਹ ਸਾਰਾ ਕੁਝ ਬਣਾ ਦੋਗੇ ਡਿਜ਼ਾਈਨ ਪਾ ਕੇ ਉਵੇਂ
ਸਭ ਆਪਾਂ ਦਾ ਇੱਕ ਨਕਸ਼ਾ ਚਾਹੀਦਾ ਬਸ, ਜਮਾਂ ਸੇਮ।
ਉਵੇਂ ਜਮਾਂ ਜਿਵੇਂ ਕਹਿਣਗੇ ਉਵੇਂ? ਚਲੋ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਮਾੜਾ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ, ਨਾਮ ਵੀ ਦੱਸ ਦਿਓ,
9772303386, 9772303386।
ਇੱਕ ਵਾਰੀ ਹੋਰ ਦੱਸ ਦਿਓ ਜੀ, ਤੇ ਆਪਦਾ ਨਾਮ ਵੀ ਦੱਸ ਦਿਓ ਜੀ।
ਗੁਰਦਾਸ ਸਿੰਘ, ਪਿੰਡ ਭੀਟੀ ਆ, ਭੀਟੀ ਵਾਲਾ, ਰਹਿ ਸੰਗਰੀਆ 40।
ਪਿੰਡ ਭੀਟੀ ਵਾਲੇ, ਹਾਂ ਠੀਕ ਹੈ ਜੀ, ਰਹਿ ਸੰਗਰ ਗਿਆ ਜੀ। ਤੇ ਪੁਰਾਣੇ ਬੰਦੇ ਆ ਬਈ, ਤੇ ਆਖਦੇ ਹੁੰਦੇ ਨੇ ਵੀ ਜਿਹੜਾ ਪੁਰਾਣਾ ਕਾਰੀਗਰ ਹੈ ਉਹ ਮਾਹਰ ਤਾਂ ਹੁੰਦਾ ਹੀ, ਨਾਲ ਤਜਰਬਾ ਹੀ ਵੱਧ ਹੁੰਦਾ ਬੰਦੇ ਨੂੰ, ਸਾਰੀਆਂ ਗੱਲਾਂ ਰਲ ਜਾਂਦੀਆਂ।
ਨਹੀਂ, ਹੁਣ ਆਪਣਾ ਇਹ ਕੰਮ ਚੱਲੀ ਜਾਂਦਾ ਉੱਥੇ ਢੋਲ ਨਗਰ, ਉਹਦੀ ਵੀਡੀਓ ਤੁਹਾਨੂੰ ਪਵਾ ਦੂੰਗਾ ਮੁੰਡੇ ਨੂੰ।
ਹਾਂਜੀ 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 ਹਾਂਜੀ। ਹਾਂ ਜ਼ਰੂਰ ਭੇਜੋ ਜੀ।
ਹੈਂ, ਪਵਾ ਦੂੰਗਾ।
ਹਾਂਜੀ ਹਾਂਜੀ। ਤੇ ਬਾਕੀ ਜੀ ਸੇਵਾ ਦਾ ਮੌਕਾ ਦੇ ਕੇ ਵੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਰਿਜ਼ਲਟ ਕਿੰਨਾ ਚੰਗਾ।
ਹਾਂਜੀ। ਆ ਬਾਬੇ ਆਪਣੇ ਟਹਿਲ ਦਾਸ ਦਾ ਡੇਰਾ ਭੀਟੀ ਵਾਲੇ ਆਪਾਂ ਫਰੀ ਬਣਾਇਆ, ਡੱਬ ਵਾਲੀ ਫਰੀ ਬਣਾਇਆ, ਗੋਪਾਲ ਮੋਚਨ ਵਾਲਾ ਵੀ ਫਰੀ ਬਣਾਇਆ ਸੇਵਾ 'ਚ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਸਹੀ ਗੱਲ। ਅੱਜ ਕੱਲ੍ਹ ਕੋਈ ਫ੍ਰੀ ਐਕਟ ਨਹੀਂ ਲਾਉਂਦਾ, ਬਹੁਤ ਵੱਡੀ ਗੱਲ ਹੈ ਜੀ।
ਇੱਟ ਨਹੀਂ ਲਾਉਂਦਾ। ਹਾਂ, ਆਪਾਂ ਤਾਂ ਸੰਤਾਂ ਨਾਲ ਜੁੜੇ ਹਾਂ ਤੇ ਆਪਣੀ ਵਧੀਆ ਲਾਈਫ ਹੈ।
ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਨਹੀਂ ਵਧੀਆ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੋਈ ਲੁਕੋ ਕੇ ਨਹੀਂ ਰੱਖਿਆ ਆਪਾਂ।
ਹਾਂਜੀ ਹਾਂਜੀ। ਬਰਾਸ ਬਰਾਸ।
ਲੋ ਵੀ ਜਵਾਕ ਤਾਂ ਲੱਗ ਕੇ ਖੇਡਣਾ।
ਇਹ ਹੁੰਦੇ ਨੇ ਮਾਮਾ ਚੱਲ।
ਤੋੜ ਦੇ ਪੁੱਤ ਅੱਡੇ ਨੂੰ। ਵਾਹ ਵੀ ਵਾਹ, ਜਵਾਕਾਂ ਦੀਆਂ ਖੇਡਾਂ। ਆ ਜਾ, ਭੰਨਿਆ ਹੋਇਆ ਤੈਨੂੰ, ਭੰਨਿਆ ਇਹਨੂੰ ਤਾਂ ਬੇਇੱਜ਼ਤੀ ਕਰਤੀ ਕੱਟੀ ਸ਼ਰਟ ਵਾਲੇ ਦੀ। ਨਵੀਂ ਖੇਡੀ ਲੱਭੀ ਆ ਓਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲਓ ਜੀ, ਭੋਗ ਪੈ ਗਿਆ ਤੇ ਪ੍ਰਸ਼ਾਦੇ ਛਕੀ ਜਾਂਦੇ ਸਾਰੇ। ਸੰਤ ਬਾਬਾ ਟਹਿਲ ਦਾਸ ਜੀ, ਵਾਹਿਗੁਰੂ। ਤੇ ਬਾਕੀ 3-4 ਦਿਨਾਂ ਤਾਈਂ ਤੁਹਾਨੂੰ ਰੌਣਕ ਮੇਲਾ ਦਿਖਾਵਾਂਗੇ। ਉਦੋਂ ਇੱਥੇ ਮੇਲਾ ਲੱਗਦਾ ਹੁੰਦਾ ਇਸ ਸਾਲ, ਬਹੁਤ ਵਧੀਆ ਤੇ ਬਹੁਤ ਵੱਡਾ ਮੇਲਾ।
ਹਾਂ, ਚਾਬੀ ਨਹੀਂ ਫੜਾਉਂਦਾ।
ਤੇ ਬਸ ਉਹਦੀ ਵੀ ਸ਼ੁਰੂਆਤ ਲਗਭਗ ਹੋਣ ਲੱਗ ਗਈ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਵੀ ਝੂਲੇ ਆਈ ਜਾਂਦੇ, ਅੱਜ ਵੀ ਆਈ ਜਾਂਦੇ। ਉਹ ਦੇਖੋ, ਚੰਡੋਲ ਝੂਟਣੀ ਹੈ, ਗਿਆਨੀ ਤੜਕੇ ਆਖੀ ਜਿਵੇਂ ਚੰਡੇਲ ਝੂਟਣੀ ਹੈ, ਚੰਡੋਲ ਝੂਟਣੀ ਹੈ। ਤੇ ਉਹਦੇ ਤੁਹਾਨੂੰ ਨਜ਼ਾਰੇ ਦਿਖਾਵਾਂਗੇ। ਬੜਾ ਰੌਣਕ ਮੇਲਾ ਹੁੰਦਾ, ਦੂਰੋਂ ਦੂਰੋਂ ਲੋਕ ਆਉਂਦੇ ਮੇਲੇ ਤੇ।